ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਮੁਖਵਿੰਦਰ ਖੇਤੀ ਡਾਕਟਰ YouTube channel ਤੇ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ। ਤੋ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ ਤੇ ਸ਼ੇਅਰ ਜ਼ਰੂਰ ਕਰੋ ਜੇ ਵੀਡੀਓ ਵਧੀਆ ਲੱਗੇ ਤੇ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਅਸੀਂ ਸਾਹਮਣੇ ਖੇਤ ਦੇ ਖੜੇ ਹਾਂ, ਬਿਲਕੁਲ ਨਿਸਰਿਆ ਝੋਨਾ ਆ ਜਿਹੜਾ ਇਹ ਲਗਭਗ ਆ ਦੇਖੋ ਜੇ ਪਾਣੀ ਆ, ਪਾਣੀ ਹੁਣ ਤਾਂ ਲਗਭਗ ਠਾਂ ਹੋ ਗਿਆ, ਕਾਫੀ ਉਤਰ ਗਿਆ। ਉਹ ਸਾਹਮਣੇ ਪਾਣੀ ਦਿਖ ਰਿਹਾ ਪਿਆ ਤੁਹਾਨੂੰ, ਇਹ ਪਾਣੀ ਉਤਰ ਗਿਆ। ਪਰ ਜਿਹੜੇ ਆ ਮੁੰਜਰਾਂ ਦੇਖੋ, ਤੁਸੀਂ ਵੇਖੋਗੇ ਤਾਂ ਦਾਣਾ ਦਾਗੀ ਹੋਇਆ ਵਾ। ਇਹ ਇਕੱਲੇ ਇੱਕ ਵੀ ਇੱਕ ਜ਼ਿਮੀਂਦਾਰ ਦੀ ਸਮੱਸਿਆ ਨਹੀਂ ਆ, ਕਾਫੀ ਜ਼ਿਮੀਂਦਾਰਾਂ ਦੀ ਸਮੱਸਿਆ ਜਿਨ੍ਹਾਂ ਦੇ ਝੋਨੇ ਬਰਸਾਤਾਂ ਦੇ ਵਿੱਚ ਨਿਸਰੇ ਸੀ, ਨਿਸਰ ਜਾਂ ਬਰਸਾਤਾਂ ਤੋਂ ਪਹਿਲਾਂ ਨਿਸਰ ਆਏ ਸੀ। ਠੀਕ ਹੈ ਜੀ। ਤੇ ਜਦੋਂ ਇਹ ਬਰਸਾਤਾਂ ਦੇ ਵਿੱਚ ਨਿਸਰਦੇ ਰਹੇ ਆ ਤੇ ਉਹ ਤੋਂ ਬਾਅਦ ਕੀ ਹੋਇਆ ਕਿ ਜਦੋਂ ਮੀਂਹ ਚੱਲ ਮੀਂਹ ਚੱਲਦਾ ਸੀ ਤੇ ਮੀਂਹ ਦੇ ਨਾਲ ਹਵਾ ਵੀ ਚੱਲਦੀ ਸੀ। ਜਦੋਂ ਹਵਾ ਚੱਲਦੀ ਸੀ, ਮੁੰਜਰਾਂ ਆਪਸ 'ਚ ਟਕਰਾਉਂਦੀਆਂ ਸੀ ਤੇ ਮੁੰਜਰਾਂ ਆਪਸ 'ਚ ਟਕਰਾਉਣ ਨਾਲ ਜਿਹੜਾ ਦਾਣਾ ਦਾਗੀ ਹੋਇਆ ਸੀ। ਠੀਕ ਹੈ ਜੀ। ਕਿਸਾਨ ਵੀਰ ਇਹ ਨਾ ਸਮਝ ਲੈਣ ਕਿ ਕਿਸੇ ਦਵਾਈ ਨਾਲ ਕੋਈ ਸਾਈਡ ਇਫੈਕਟ ਹੋ ਗਿਆ, ਜਾਂ ਫਿਰ ਇੱਕ ਵੀਰ ਦਾ ਜਿਵੇਂ ਫੋਨ ਆਇਆ, ਕਹਿੰਦਾ ਸੀ ਮੈਨੂੰ ਤੇਰਾਂ ਜ਼ੀਰੋ ਪੰਤਾਲੀ ਪਾ ਲਈ, ਉਹਦੇ ਨਾਲ ਦਾਣੇ ਕਾਲੇ ਹੋ ਗਏ। ਮੈਂ ਕਿਹਾ ਇਦਾਂ ਦੀ ਕੋਈ ਸਮੱਸਿਆ ਨਹੀਂ ਹੁੰਦੀ। ਤੇਰਾਂ ਜ਼ੀਰੋ ਪੰਤਾਲੀ ਸਾਡਾ ਬੈਨੀਫਿਟ ਕਰਦੀ, ਨੁਕਸਾਨ ਥੋੜ੍ਹੀ ਨਾ ਕਰਦੀ ਆ। ਠੀਕ ਹੈ ਜੀ। ਬਾਕੀ ਇਸ ਕਿਸਾਨ ਵੀਰ ਨੂੰ ਬੇਨਤੀ ਹੈ ਕਿ ਭਾਈ ਦਾਣੇ ਤੁਹਾਡੇ ਵੀ ਤਾਂ ਹੋ ਸਕਦਾ ਤਕਰੀਬਨ ਜਿੱਦਾਂ ਦੇ ਆਹ ਵੇਖੋ ਤੇ ਸਾਹਮਣੇ ਦੇ ਹੋਏ ਦਾਣੇ ਦਾਗੀ ਜਿਹੇ ਹੋਏ, ਇਦਾਂ ਦੇ ਸਾਰੇ ਕਿਸਾਨਾਂ ਦੇ ਹੋਏ ਨੇ। ਠੀਕ ਹੈ ਜੀ। ਤੇ ਇਹ ਨਾ ਸੋਚ ਲਿਓ ਕਿ ਕਿਸੇ ਦਵਾਈ ਨਾਲ ਹੋਏ ਨੇ, ਇਹ ਕੁਦਰਤੀ ਵਰਤਾਰਾ ਹੈ ਜਿਹੜਾ ਕੁਦਰਤੀ ਜਿਹੜਾ ਹੋ ਮਤਲਬ ਕਿ ਜਦੋਂ ਨਿਸਾਰੇ ਦੇ ਕੰਢੇ ਹਵਾ ਚੱਲਦੀ ਆ ਉਦੋਂ ਇਹ ਸਮੱਸਿਆ ਆਉਂਦੀ ਆਉਂਦੀ ਆ। ਠੀਕ ਹੈ ਜੀ। ਉਦੋਂ ਇਹ ਸਮੱਸਿਆ ਆਉਂਦੀ ਹੈ। ਇਹਦਾ ਪਰਮਾਨੈਂਟ ਵੈਸੇ ਹੱਲ ਤੇ ਕੋਈ ਨਹੀਂ ਹੈ, ਕਿਉਂਕਿ ਕੁਦਰਤੀ ਹੋਏ ਆ, ਕੋਈ ਦਵਾਈ ਨਾਲ ਜਾਂ ਕਿਸੇ ਬਿਮਾਰੀ ਨਾਲ ਨਹੀਂ ਹੋਏ ਦਾਣੇ ਦਾਗੀ। ਠੀਕ ਹੈ ਜੀ। ਜਦੋਂ ਕੁਦਰਤੀ ਤੌਰ ਤੇ ਬਿਮਾਰ ਮਤਲਬ ਕਿ ਦਾਗ ਦਾਗ ਧੱਬੇ ਜਿਹੜੇ ਪੈਂਦੇ ਨੇ ਦਾਣਿਆਂ ਦੇ ਉੱਤੇ, ਉਹ ਹੰਡਰਡ ਪਰਸੈਂਟ ਤੇ ਨਹੀਂ ਕਵਰ ਹੁੰਦੇ, ਪਰ ਜਦੋਂ ਜਿਉਂ ਧੁੱਪਾਂ ਲੱਗਦੀਆਂ ਜਾਂ ਜਿਉਂ ਜਿਉਂ ਦਾਣਾ ਪੱਕਣ ਵਾਲੇ ਪਾਸੇ ਨੂੰ ਜਾਂਦਾ ਤੇ ਕਾਫੀ ਹੱਦ ਤੱਕ ਇਹ ਰਿਕਵਰ ਜਿਹੜਾ ਹੋ ਜਾਂਦਾ ਹੈ। ਹੰਡਰਡ ਪਰਸੈਂਟ ਨਹੀਂ ਰਿਕਵਰ ਹੁੰਦਾ ਤੇ ਨਾ ਹੀ ਕਿਸੇ ਦਵਾਈ ਨਾਲ ਰਿਕਵਰ ਹੋਣਾ ਜੀ, ਇਸ ਗੱਲ ਦਾ ਧਿਆਨ ਰੱਖਿਓ। ਇਹਦੇ ਚੱਕਰ 'ਚ ਕਿ ਕੋਈ ਫਾਲਤੂ ਦਵਾਈ ਸਪਰੇਅ ਨਾ ਕਰ ਲਿਓ ਕਿ ਦਾਣੇ ਦਾਗੀ ਹੋ ਗਿਆ ਤੇ ਦਾਣਾ ਲਿਸ਼ਕਾ ਦਾਣਾ ਲਿਸ਼ਕਾਉਣ ਵਾਸਤੇ ਕੋਈ ਦਾ ਸਪਰੇਅ ਹੋ ਜਾਏਗੀ। ਸਪਰੇਅ ਦੇਖੋ ਬਿਮਾਰੀ ਤੋਂ ਬਚਾ ਕੇ ਰੱਖਦੀ ਆ, ਦਾਣੇ ਦੇ ਉੱਤੇ ਕੋਈ ਪਾਲਿਸ਼ ਨਹੀਂ ਕਰ ਸਕਦੀ ਕਿ ਦਾਣਾ ਦਾਗੀ ਆ ਤੇ ਉਹ ਲਿਸ਼ਕ ਜੂਗਾ ਉਹਦੇ ਨਾਲ, ਸਪਰੇਅ ਨਾਲ। ਠੀਕ ਹੈ ਜੀ। ਦਾਣਾ ਜਿੱਦਾਂ ਆਹ ਦੇਖੋ ਦਾਗੀ ਆ, ਇਹਨੇ ਦਾਗੀ ਹੀ ਰਹਿਣਾ ਹੈ, ਪਰ ਕਾਫੀ ਹੱਦ ਤੱਕ ਜਦੋਂ ਇਹ ਪੱਕਿਆਈ ਵਾਲੇ ਪਾਸੇ ਨੂੰ ਤੁਰਨਾ, ਇਹਨੇ ਪੱਕਿਆਈ ਵਾਲੇ ਪਾਸੇ ਨੂੰ ਤੁਰਨਾ ਤੇ ਹੌਲੀ ਹੌਲੀ ਇਹਨੇ ਕਾਫੀ ਹੱਦ ਤੱਕ ਜਿਹੜਾ ਉਹ ਰਿਕਵਰ ਹੋ ਜਾਣਾ। ਹੰਡਰਡ ਪਰਸੈਂਟ ਨਹੀਂ ਹੋਣਾ, ਪਰ ਇਸ ਚੱਕਰ 'ਚ ਆਪਣੀ ਕੋਈ ਫਾਲਤੂ ਦਵਾਈ ਨਾ ਪਾਇਓ। ਹਾਂ, ਜੇਕਰ ਤੇਲੇ ਦੀ ਸਮੱਸਿਆ ਜਾਂ ਫਿਰ ਕੋਈ ਹੋਰ ਸ਼ੀਤ ਬਲਾਈਟ ਵਗੈਰਾ ਜਾਂ ਕੁਝ ਟਿੱਡ, ਪੱਤਾ ਲਪੇਟ, ਕੋਬ ਦੀ ਸੁੰਡੀ ਵਗੈਰਾ ਇਹੋ ਜਿਹੀ ਚੀਜ਼ਾਂ ਆਉਂਦੀਆਂ ਨੇ ਤੇ ਫਿਰ ਤੁਸੀਂ ਸਪਰੇਅ ਜਿਹੜੀ ਉਹ ਕਰ ਸਕਦੇ ਹੋ। ਸੋ ਕਿਸਾਨ ਵੀਰਾਂ ਨੂੰ ਬੇਨਤੀ ਹੈ ਦੁਬਾਰਾ ਤੋਂ ਕਿ ਇਹ ਦਾਣੇ ਦਾਗੀ ਦੇ ਚੱਕਰ 'ਚ ਕੋਈ ਸਪਰੇਅ ਫਾਲਤੂ ਨਾ ਕਰਿਓ, ਐਵੇਂ ਨਜਾਇਜ਼ ਖਰਚਾ ਨਾ ਕਰਿਓ, ਇਹਦਾ ਕੋਈ ਹੱਲ ਨਹੀਂ ਹੋਣਾ। ਇਹ ਕੁਦਰਤੀ ਤੌਰ ਤੇ ਜੇ ਹੋਊਗਾ ਤੇ ਆਪਣੇ ਆਪ ਹੀ ਹੋਊਗਾ, ਦਵਾਈ ਨੇ ਕੋਈ ਨਹੀਂ ਹੱਲ ਕਰਨਾ, ਦਵਾਈ ਨੇ ਕੋਈ ਪਾਲਿਸ਼ ਨਹੀਂ ਮਾਰਨੀ। ਠੀਕ ਹੈ ਜੀ। ਇਸ ਚੀਜ਼ ਦਾ ਧਿਆਨ ਰੱਖਿਓ ਕਿਸਾਨ ਵੀਰ। ਧੰਨਵਾਦ ਜੀ।